ਇੱਕ ਵਾਰ ਫੇਰ ਤੁਹਾਡਾ ਸਵਾਗਤ ਆ ਇੱਕ ਨਵੀਂ ਵੀਡੀਓ ਵਿੱਚ, ਜਿਹਦੇ ਵਿੱਚ ਆਪਾਂ ਸਟੈਂਪਾਂ ਬਾਰੇ ਗੱਲਬਾਤ ਕਰਾਂਗੇ, ਜਿਹੜੀਆਂ ਕਿ ਮੇਰੀ Collection ਵਿੱਚ ਨਵੀਆਂ ਸ਼ਾਮਲ ਹੋਈਆਂ ਨੇ। ਅਤੇ ਆਹ ਜਿਹੜਾ ਤੁਸੀਂ ਇਸ ਟਾਈਮ ਸਕਰੀਨ 'ਤੇ ਦੇਖ ਰਹੇ ਹੋ ਅਤੇ ਨਾਲ ਹੀ ਤੁਸੀਂ ਆਪਣੇ ਆਪ ਪੜ੍ਹ ਵੀ ਸਕਦੇ ਹੋ, ਦੋ ਹਜ਼ਾਰ ਵੀਹ ਦੇ ਵਿੱਚ ਮਹਾਤਮਾ ਗਾਂਧੀ ਦੇ ਇੱਕ ਸੌ ਪੰਜਾਹਵੇਂ ਬਰਥਡੇ 'ਤੇ Kenya ਗੌਰਮੈਂਟ ਵੱਲੋਂ ਇਹ ਦੋ ਸਟੈਂਪਾਂ ਜਾਰੀ ਕੀਤੀਆਂ ਸੀ, ਜਿਹੜੀਆਂ ਕਿ ਆਹ ਸੀਗੀਆਂ। ਅਤੇ ਇਹ ਹੈਗਾ ਇਹਦਾ ਫਸਟ ਡੇ ਕਵਰ ਇਸ ਸਟੈਂਪਾਂ ਦਾ, ਅਤੇ ਨਾਲ ਆਪਣੇ ਕੋਲੇ ਇਹਦਾ ਇਹ ਇੱਕ ਇਨਫੋਰਮੇਸ਼ਨ ਪੱਤਰ ਵੀ ਆ, ਉਹ ਵੀ ਦੇਖਾਂਗੇ। ਅਤੇ ਸਭ ਤੋਂ ਪਹਿਲਾਂ ਆਪਾਂ ਇਹ ਫਸਟ ਡੇ ਕਵਰ ਦੇਖਦੇ ਹਾਂ। ਅਤੇ ਇਹਦੇ ਮਹਾਤਮਾ ਗਾਂਧੀ ਜਿਹੜਾ ਹੈਗਾ, ਇਹਦੀਆਂ ਦੋ ਸਟੈਂਪਾਂ ਨੇ, ਜਿਵੇਂ ਤੁਸੀਂ ਇਸ ਟਾਈਮ ਦੇਖ ਹੀ ਸਕਦੇ ਹੋ। ਅਤੇ ਇਹਦੇ ਵਿੱਚੋਂ ਜਿਹੜੀ ਆਪਾਂ Kenya ਗੌਰਮੈਂਟ ਵੱਲੋਂ ਇਹ ਜਾਰੀ ਕੀਤੀ ਗਈ ਸਟੈਂਪਾਂ ਦੇ ਵਿੱਚੋਂ ਜਿਹੜੀ ਇਹ ਦੂਸਰੀ ਸਟੈਂਪ ਆ, ਇਹਦੇ ਵਿੱਚ ਮਹਾਤਮਾ ਗਾਂਧੀ ਦੇ ਨਾਲ ਜਦੋਂ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਆਹ ਪਿੱਛੇ ਜਿਹੜੇ ਲੋਕ ਨੇ, ਇਹਨਾਂ ਵਿੱਚ ਕੁਛ ਸਿੱਖ ਵਿਅਕਤੀ ਦਿਖਾਈ ਦੇਣਗੇ। ਜਿਵੇਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਤਾਂ ਆਹ ਸੀ, ਇਹਦੇ ਨਾਲ ਇੱਕ ਇਹ ਸੀ ਅਤੇ ਇੱਕ ਇਹ ਸੀਗਾ। ਇਹ ਤਿੰਨ ਚਾਰ ਸਿੱਖ ਵਿਅਕਤੀ ਪੱਗਾਂ ਵਾਲੇ ਆਪਾਂ ਨੂੰ ਦਿਖਾਈ ਦਿੰਦੇ ਨੇ। ਆਹ ਜੀ ਆਪਾਂ ਹੋਰ ਨੇੜੇ ਕਰਤਾ ਅਤੇ ਆਹ ਦੇਖੋ, ਇਹ ਤਾਂ ਸਾਬਤੀ ਜਿਵੇਂ ਦਾੜਾ ਪ੍ਰਕਾਸ਼ ਆ। ਅਤੇ ਇੱਕ ਇਹ ਸੀਗੇ singh, ਇੱਕ ਇਹਨਾਂ ਦੇ ਨਾਲ ਆਹ ਸੀ। ਅਤੇ ਬਸ ਇਹ ਸਟੈਂਪਾਂ ਦੇ ਵਿੱਚ ਗਾਂਧੀ ਦੀਆਂ ਜਿਹੜੀਆਂ ਇਹ ਪਿਕਚਰਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਸਿੱਖ ਵਿਅਕਤੀ ਵੀ ਨੇ। ਅਤੇ ਇਹ ਇਹਦਾ ਜਿਵੇਂ ਫਸਟ ਡੇ ਕਵਰ ਆ, ਦੂਸਰੀ ਸਾਈਡ 'ਤੇ ਕੋਈ ਖਾਸ ਨਹੀਂ। ਅਤੇ ਇਹਦੇ ਵਿੱਚ ਇਹ ਜਿਹੜਾ ਇਨਫੋਰਮੇਸ਼ਨ ਪੱਤਰ ਸੀਗਾ, ਉਹ ਇਹ ਸੀਗਾ। ਇਹਦੇ ਵਿੱਚ ਵੀ ਜਿਵੇਂ ਆਹ ਦੋ ਉਹੀ ਸਟੈਂਪਾਂ ਨੇ ਉੱਪਰ ਲਾਈਆਂ ਹੋਈਆਂ ਅਤੇ ਇਸ ਤਰ੍ਹਾਂ ਦੀਆਂ। ਬਾਕੀ ਇਹ ਲਿਖਿਆ ਹੋਇਆ Kenya ਗੌਰਮੈਂਟ ਵੱਲੋਂ ਜਾਰੀ ਕੀਤਾ ਗਿਆ ਇਹ ਦੋ ਹਜ਼ਾਰ ਵੀਹ ਦੇ ਵਿੱਚ। ਅਤੇ ਇਹਦੇ ਵਿੱਚ ਮੇਰੇ ਹਿਸਾਬ ਨਾਲ ਗਾਂਧੀ ਬਾਰੇ ਲਿਖਿਆ ਹੋਣਾ ਆਹ ਸਾਰਾ, ਇਹ ਮਹਾਤਮਾ ਗਾਂਧੀ ਬਾਰੇ ਲਿਖਿਆ ਹੋਇਆ। ਅਤੇ ਆਹ ਇੰਗਲਿਸ਼ ਦੇ ਵਿੱਚ ਸਾਰੀ ਉਹਦੇ ਬਾਰੇ ਇਨਫੋਰਮੇਸ਼ਨ, ਇਹ ਮਹਾਤਮਾ ਗਾਂਧੀ ਬਾਰੇ ਆ। ਅਤੇ ਇਹ ਤੋਂ ਜਿਹੜੀ ਇੱਧਰਲੀ ਸਾਈਡ ਆ, ਉਹ ਇਹਨਾਂ ਟਿਕਟਾਂ ਨਾਲ ਜਿਵੇਂ ਸੰਬੰਧਿਤ ਡਿਟੇਲ ਆ, ਜਿਵੇਂ ਕਿ ਇਹ ਰਿਲੀਜ਼ ਕੀਤੀ ਗਈ ਸੀ ਦੋ ਅਕਤੂਬਰ ਦੋ ਹਜ਼ਾਰ ਵੀਹ ਨੂੰ, ਅਤੇ ਇਹ ਬੰਦਿਆਂ ਨੇ ਡਿਜ਼ਾਇਨ ਕੀਤੀ ਸੀ ਸਾਰਾ ਕੁਛ, ਸਾਈਜ਼ ਵਗੈਰਾ ਉਹਦਾ ਏ ਟੂ ਜ਼ੈਡ। ਅਤੇ ਇਸ ਤਰ੍ਹਾਂ ਆ ਸੀ, ਇਹਨਾਂ ਨੇ ਕੀਤੀ ਸੀਗੀ ਇਹ Kenya ਗੌਰਮੈਂਟ ਦਾ ਜਿਹੜਾ ਡਿਪਾਰਟਮੈਂਟ ਆ ਪੋਸਟ ਆਫਿਸ ਵਾਲਾ।
ਤੇ ਉਹਨਾਂ ਵੱਲੋਂ। ਤੇ ਆਹ ਦੇਖੋ, ਇੱਕ ਵਾਰੀ ਫੇਰ ਜਾਂਦੇ ਜਾਂਦੇ ਜਿਵੇਂ ਤੁਹਾਨੂੰ ਦਿਖਾ ਦਈਏ, ਇਹ ਸਟੈਂਪ ਆਪਣੇ ਕੋਲੇ ਆਉਣ ਦਾ ਕਾਰਨ, ਆਪਣੀ Collection ਵਿੱਚ ਸ਼ਾਮਲ ਕਰਨ ਦਾ, ਸਿਰਫ ਇਹ ਜਿਹੜੀਆਂ ਗਾਂਧੀ ਦੇ ਮਗਰ ਪਿਕਚਰਾਂ ਨੇ ਸਿੱਖ ਵਿਅਕਤੀ ਦੀਆਂ, ਇਹਨਾਂ ਦਾ ਇਹ ਆ। ਤੇ Kenya, ਜਿੱਥੇ ਕਿ ਪਿਛਲੀਆਂ ਪੰਜ ਪੀੜ੍ਹੀਆਂ ਤੋਂ ਆਪਣੇ ਸਿੱਖ ਭਾਈਚਾਰੇ ਦੇ ਬਹੁਤ ਸਾਰੇ ਸਾਰੀਆਂ ਫੈਮਲੀਆਂ ਉੱਥੇ ਇਸ ਟਾਈਮ ਵੀ ਰਹਿ ਰਹੀਆਂ ਨੇ ਤੇ ਇੱਕ ਸੋਹਣੀ ਕੰਟਰੀ ਆ। ਤੇ ਬਾਕੀ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ।